ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਆਪਣੀ ਸਿਹਤ ਬਾਰੇ ਦੱਸ ਦਿਆਂ, ਕਿਉਂਕਿ ਮੈਨੂੰ ਪਤਾ ਤੁਸੀਂ ਸਾਰਿਆਂ ਨੇ ਪੁੱਛਣਾ ਕਿ ਤੁਸੀਂ ਹੁਣ ਠੀਕ ਹੋ। ਹਾਂਜੀ, ਮੈਂ ਕਾਫੀ ਹੱਦ ਤੱਕ ਠੀਕ ਹਾਂ, ਦਸ ਕੁ ਪਰਸੈਂਟ ਰਿਕਵਰੀ ਆ ਜਿਹੜੀ ਉਹ ਰਹਿੰਦੀ ਆ, ਵੈਸੇ ਮੈਂ ਠੀਕ ਆ। ਗਲਾ ਹੁਣ ਦਰਦ ਨਹੀਂ ਕਰਦਾ, ਜ਼ਖਮ ਆ ਜਿਹੜੇ ਉਹ ਵੀ ਠੀਕ ਹੋ ਗਏ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਇੰਨੀਆਂ ਦੁਆਵਾਂ ਦੇਣ ਲਈ। ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਜੇ ਅਸੀਂ ਹੈ ਨਾ ਕਿਸੇ ਦੁੱਖ ਤੋਂ ਜਾਂ ਕਿਸੇ ਬਿਮਾਰੀ ਤੋਂ ਪਾਰ ਲੰਘਣਾ, ਤਾਂ ਉਹਦੇ ਲਈ ਦਵਾਈ ਨਾਲੋਂ ਜ਼ਰੂਰੀ ਦੁਆਵਾਂ ਹੁੰਦੀਆਂ ਨੇ। ਤੇ ਤੁਹਾਡੀਆਂ ਦੁਆਵਾਂ ਹੀ ਇੰਨੀਆਂ ਆਈਆਂ ਕਿ ਇੰਨਾ ਦਰਦ ਹੋਣ ਦੇ ਬਾਵਜੂਦ ਵੀ ਮੈਂ ਸਬਰ ਰੱਖਿਆ। ਮੈਂ ਦਰਦ ਨਹੀਂ ਝੱਲ ਸਕਦੀ ਹੁੰਦੀ ਜ਼ਿਆਦਾ। ਪਹਿਲੇ ਪੰਜ ਦਿਨ ਜੋ ਤਕਲੀਫ ਮੈਨੂੰ ਰਹੀ, ਮੈਨੂੰ ਐਂ ਲੱਗਦਾ ਸੀ ਕਿ ਇਹ ਪੰਜ ਦਿਨ ਕਿਵੇਂ ਨਿਕਲਣਗੇ, ਪਰ ਤੁਹਾਡੇ ਹੈ ਨਾ ਤੁਸੀਂ ਮੈਸੇਜ ਕਰਦੇ, ਕਮੈਂਟ ਕਰਦੇ, ਜਦੋਂ ਵੀ ਵੀਡੀਓ ਵੇਖੀ ਤੁਸੀਂ ਸਾਰਿਆਂ ਨੇ, ਉਹਦੇ ਨਾਲ ਹੀ ਮੈਨੂੰ ਹੌਸਲਾ ਮਿਲਿਆ ਤੇ ਹੁਣ ਆਪਾਂ ਬਿਲਕੁਲ ਠੀਕ ਆ। ਤੇ ਹੁਣ ਆਪਾਂ ਵਾਪਸ ਆਪਣੇ ਚੈਨਲ ਤੇ ਉਸੇ ਤਰ੍ਹਾਂ ਕੰਮ ਕਰਾਂਗੇ। ਛੁੱਟੀਆਂ ਵੀ ਦੇਖੋ ਥੋੜ੍ਹੀਆਂ ਰਹਿ ਗਈਆਂ ਨੇ, ਪਰ ਹੁਣ ਆਪਣੀ ਪੂਰੀ ਕੋਸ਼ਿਸ਼ ਹੈ ਕਿ ਆਪਾਂ ਲਗਾਤਾਰ ਤੁਹਾਡੇ ਨਾਲ ਜੁੜੇ ਰਹੀਏ। ਮੇਰਾ ਵੀ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ, ਕੰਮ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਆਪਣੀ ਅੱਜ ਦੀ ਕਹਾਣੀ ਕਿ ਇੱਕ ਪਤਨੀ ਜਿਹੜੀ ਹੈ ਨਾ ਆਪਣੇ ਪਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਉਹਦੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੀ ਆ, ਉਹ ਪਤੀ ਉਹਨੂੰ ਧੋਖਾ ਦਿੰਦਾ ਤੇ ਉਹਦੇ ਧੋਖੇ ਤੋਂ ਬਾਅਦ ਵੀ ਉਹ ਉਹਦਾ ਕਿਵੇਂ ਸਾਥ ਨਿਭਾਉਂਦੀ ਆ। ਕਹਾਣੀ ਬਹੁਤ ਸੋਹਣੀ ਆ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਪ੍ਰੀਤੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ, ਦੋ ਭਰਾ ਨੇ ਉਹਦੇ, ਪਰ ਧੀ ਉਹ ਇਕਲੌਤੀ ਆ। ਪ੍ਰੀਤੀ ਦੇ ਮਾਂ-ਬਾਪ ਤੇ ਉਹਦੇ ਭਰਾ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਕਿਉਂਕਿ ਪ੍ਰੀਤੀ ਆਪਣੇ ਦੋਨਾਂ ਭਰਾਵਾਂ ਨਾਲੋਂ ਛੋਟੀ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਸੀ। ਘਰਦਿਆਂ ਨੇ ਪ੍ਰੀਤੀ ਨੂੰ ਬੜੇ ਪਿਆਰ ਲਾਡ ਦੇ ਨਾਲ ਪਾਲਿਆ। ਪ੍ਰੀਤੀ ਆਪਣੇ ਭਰਾਵਾਂ ਦੀ ਜਿੰਦ ਜਾਨ ਸੀ, ਆਪਣੇ ਮਾਂ-ਪਿਓ ਦੀਆਂ ਅੱਖਾਂ ਦਾ ਤਾਰਾ ਸੀ। ਪ੍ਰੀਤੀ ਪੜ੍ਹ ਲਿਖ ਜਾਂਦੀ ਆ, ਗ੍ਰੈਜੂਏਸ਼ਨ ਹੋ ਜਾਂਦੀ ਆ। ਗ੍ਰੈਜੂਏਸ਼ਨ ਤੋਂ ਬਾਅਦ ਪ੍ਰੀਤੀ ਵਾਸਤੇ ਇੱਕ ਬਹੁਤ ਸੋਹਣੇ ਸੁਨੱਖੇ ਪੜ੍ਹੇ ਲਿਖੇ ਨੌਕਰੀ ਕਰਦੇ ਮੁੰਡੇ ਦਾ ਰਿਸ਼ਤਾ ਆਉਂਦਾ। ਰਿਸ਼ਤਾ ਜਿਹੜਾ ਪ੍ਰੀਤੀ ਦੇ ਪਾਪਾ ਨੂੰ ਪਸੰਦ ਆ ਜਾਂਦਾ ਤੇ ਉਹ ਪ੍ਰੀਤੀ ਨੂੰ ਬਿਠਾ ਕੇ ਪੁੱਛਦੇ ਆ ਕਿ ਪੁੱਤ, ਤੇਰੇ ਲਈ ਇੱਕ ਰਿਸ਼ਤਾ ਆਇਆ, ਰਿਸ਼ਤਾ ਬਹੁਤ ਵਧੀਆ, ਪੜ੍ਹਿਆ ਲਿਖਿਆ ਮੁੰਡਾ, ਅਗਾਂਹ ਵਧੂ ਸੋਚ ਆ, ਜੋਬ ਕਰਦਾ, ਮੈਂ ਚਾਹੁੰਦਾ ਕਿ ਮੈਂ ਤੇਰੇ ਲਈ ਉਹ ਮੁੰਡਾ ਜਿਵੇਂ ਪਸੰਦ ਕੀਤਾ ਵੀ ਤੇਰਾ ਮੈਂ ਰਿਸ਼ਤਾ ਕਰ ਦੇਵਾਂ। ਪ੍ਰੀਤੀ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਜਿਵੇਂ ਤੁਹਾਨੂੰ ਠੀਕ ਲੱਗੇ। ਪ੍ਰੀਤੀ ਦਾ ਰਿਸ਼ਤਾ ਉਸ ਮੁੰਡੇ ਦੇ ਨਾਲ ਹੋ ਜਾਂਦਾ। ਉਸ ਮੁੰਡੇ ਦਾ ਨਾਮ ਗੌਰਵ ਹੁੰਦਾ। ਗੌਰਵ ਤੇ ਪ੍ਰੀਤੀ ਨੂੰ ਇੱਕ ਦੂਜੇ ਨਾਲ ਮਿਲਾਇਆ ਜਾਂਦਾ, ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਆ। ਰਿਸ਼ਤਾ ਦੋਨਾਂ ਦਾ ਤੈਅ ਹੋ ਜਾਂਦਾ ਤੇ ਰਿਸ਼ਤਾ ਤੈਅ ਹੋਣ ਤੋਂ ਦੋ ਮਹੀਨੇ ਬਾਅਦ ਹੀ ਦੋਨਾਂ ਦਾ ਵਿਆਹ ਹੋ ਜਾਂਦਾ। ਪ੍ਰੀਤੀ ਆਪਣੇ ਸਹੁਰੇ ਘਰ ਆ ਜਾਂਦੀ ਆ। ਜਿਵੇਂ ਕਿ ਉਹ ਪੇਕੇ ਘਰ ਰਹਿੰਦੀ ਸੀ, ਸਹੁਰੇ ਘਰ ਵੀ ਉਹਦਾ ਵਧੀਆ ਆਦਰ ਸਤਿਕਾਰ ਹੁੰਦਾ।
ਗੌਰਵ ਜਿਹੜਾ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦਾ ਹੁੰਦਾ ਘਰ ਦੇ ਵਿੱਚ। ਪ੍ਰੀਤੀ ਨੂੰ ਗੌਰਵ ਬੜਾ ਪਸੰਦ ਹੁੰਦਾ। ਗੌਰਵ ਪ੍ਰੀਤੀ ਦਾ ਬਹੁਤ ਧਿਆਨ ਰੱਖਦਾ। ਪ੍ਰੀਤੀ ਗੌਰਵ ਤੇ ਉਹਦੇ ਮਾਤਾ ਪਿਤਾ ਦੀ ਬਹੁਤ ਰਿਸਪੈਕਟ ਕਰਦੀ ਆ ਤੇ ਪ੍ਰੀਤੀ ਗੌਰਵ ਨੂੰ ਕਹਿੰਦੀ ਕਿ ਤੁਸੀਂ ਨੌਕਰੀ ਕਰਦੇ ਹੋ ਹਨਾ, ਡਿਊਟੀ ਚਲੇ ਜਾਂਦੇ ਹੋ, ਤੇ ਮੈਂ ਘਰ ਦੇ ਵਿੱਚ ਮੰਮੀ ਪਾਪਾ ਭਾਵੇਂ ਹੈਗੇ ਆ, ਪਰ ਮੈਂ ਇਕੱਲੀ ਬੋਰ ਹੁੰਨੀ ਆ, ਜ਼ਿਆਦਾਤਰ ਮੈਂ ਵਿਹਲੀ ਹੁੰਨੀ ਆ ਤੇ ਮੈਂ ਚਾਹੁੰਦੀ ਆ ਕਿ ਮੈਂ ਅੱਗੇ ਪੜ੍ਹਾਈ ਕਰ ਲਵਾਂ। ਗੌਰਵ ਨੇ ਉਹਦਾ ਐਮ ਏ ਦੇ ਵਿੱਚ ਦਾਖਲਾ ਕਰਵਾ ਦਿੱਤਾ ਤੇ ਪ੍ਰੀਤੀ ਘਰ ਦੇ ਕੰਮ ਕਰਦੀ ਆ, ਆਪਣੀ ਸੱਸ ਨਾਲ ਗੱਲਾਂ ਬਾਤਾਂ ਕਰਦੀ ਆ ਤੇ ਜਦੋਂ ਵੀ ਉਹਨੂੰ ਹੁੰਦਾ ਕਿ ਮੈਂ ਫ੍ਰੀ ਆ, ਉਹ ਪੜ੍ਹ ਲੈਂਦੀ ਆ। ਚਲੋ ਇੱਕ ਸਾਲ ਦੋਨਾਂ ਦੇ ਵਿਆਹ ਨੂੰ ਬੀਤ ਜਾਂਦਾ ਤੇ ਉਹਨਾਂ ਦੇ ਕੋਈ ਹਜੇ ਬੱਚਾ ਨਹੀਂ ਹੋਇਆ ਹੁੰਦਾ, ਕਿਉਂਕਿ ਪ੍ਰੀਤੀ ਨੂੰ ਇਹ ਸੀ ਕਿ ਮੈਂ ਐਮ ਏ ਕਰ ਲਵਾਂ, ਉਸ ਤੋਂ ਬਾਅਦ ਮੈਂ ਕੋਈ ਪ੍ਰੋਫੈਸ਼ਨਲ ਕੋਰਸ ਕਰੂੰਗੀ। ਹਜੇ ਉਹਨਾਂ ਨੇ ਮਤਲਬ ਇਹ ਨਹੀਂ ਸੋਚਿਆ ਸੀ ਕਿ ਬੱਚਾ ਜਿਹੜਾ ਉਹ ਲੈਣਾ। ਚਲੋ ਇੱਕ ਸਾਲ ਗੁਜ਼ਰ ਜਾਂਦਾ, ਉਸ ਤੋਂ ਬਾਅਦ ਦੋ ਸਾਲ ਗੁਜ਼ਰ ਜਾਂਦੇ ਆ। ਦੋ ਸਾਲ ਬਾਅਦ ਜਦੋਂ ਪ੍ਰੀਤੀ ਹੈ ਨਾ ਐਮ ਏ ਕਰ ਲੈਂਦੀ ਆ, ਤਾਂ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਹੋਰ ਪੜ੍ਹਨਾ, ਬੀ ਐਡ ਕਰਨੀ ਆ। ਤੇ ਚਲੋ ਗੌਰਵ ਉਹਨੂੰ ਬੀ ਐਡ ਵੀ ਕਰਵਾ ਦਿੰਦਾ। ਇੱਕ ਸਾਲ ਦੇ ਵਿੱਚ ਬੀ ਐਡ ਕਰਕੇ ਐਮ ਏ ਬੀ ਐਡ ਹੋ ਜਾਂਦੀ ਆ ਉਹਦੀ। ਤੇ ਉਸ ਤੋਂ ਬਾਅਦ ਇੱਕ ਦਿਨ ਗੌਰਵ ਦੇ ਪਾਪਾ ਨੂੰ ਅਟੈਕ ਆਉਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਜੋ ਖੁਸ਼ੀਆਂ ਦਾ ਮਾਹੌਲ ਸੀ, ਉਹ ਗਮੀ ਦੇ ਵਿੱਚ ਬਦਲ ਜਾਂਦਾ। ਛੇ ਮਹੀਨੇ ਬਾਅਦ ਹੀ ਗੌਰਵ ਦੀ ਮੰਮੀ ਆ ਜਿਹੜੀ, ਉਹਦੀ ਵੀ ਮੌਤ ਹੋ ਜਾਂਦੀ ਆ। ਮਾਤਾ ਪਿਤਾ ਦਾ ਅੱਗੇ ਪਿੱਛੇ ਚਲੇ ਜਾਣਾ ਗੌਰਵ ਨੂੰ ਇੱਕ ਸਦਮੇ ਦੇ ਵਿੱਚ ਲੈ ਜਾਂਦਾ, ਗੌਰਵ ਸਦਮੇ ਦੇ ਵਿੱਚ ਚਲਿਆ ਜਾਂਦਾ। ਪ੍ਰੀਤੀ ਗੌਰਵ ਦਾ ਬਹੁਤ ਸਾਥ ਦਿੰਦੀ ਆ, ਉਹਨੂੰ ਸੰਭਾਲਦੀ ਆ। ਤੇ ਹੁਣ ਪ੍ਰੀਤੀ ਗੌਰਵ ਨੂੰ ਕਹਿੰਦੀ ਆ ਕਿ ਆਪਣੇ ਵਿਆਹ ਨੂੰ ਤਿੰਨ ਸਾਲ ਹੋ ਗਏ ਆ, ਸਾਢੇ ਤਿੰਨ ਸਾਲ ਹੋ ਗਏ ਆ, ਆਪਣੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੰਮੀ ਡੈਡੀ ਦੇ ਜਾਣ ਬਾਅਦ ਮੈਂ ਘਰ ਦੇ ਵਿੱਚ ਬਿਲਕੁਲ ਇਕੱਲੀ ਹੋ ਗਈ ਹਾਂ ਤੇ ਤੁਸੀਂ ਵੀ ਉਦਾਸ ਰਹਿੰਦੇ ਹੋ। ਹੁਣ ਆਪਾਂ ਆਪਣੀ ਫੈਮਿਲੀ ਬਾਰੇ ਸੋਚੀਏ, ਆਪਾਂ ਬੇਬੀ ਪਲਾਨ ਕਰੀਏ। ਚਲੋ ਗੌਰਵ ਨੂੰ ਵੀ ਉਹਦੀ ਗੱਲ ਠੀਕ ਲੱਗਦੀ ਆ ਤੇ ਦੋਨੋਂ ਜਾਣੇ ਬੱਚਾ ਬੇਬੀ ਪਲਾਨ ਕਰਦੇ ਆ ਤੇ ਤਿੰਨ ਮਹੀਨਿਆਂ ਬਾਅਦ ਜਿਹੜੀ ਪ੍ਰੀਤੀ ਆ, ਉਹ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਪ੍ਰੀਤੀ ਪ੍ਰੈਗਨੈਂਸੀ ਦੀ ਨਿਊਜ਼ ਗੌਰਵ ਨੂੰ ਸੁਣਾਉਂਦੀ ਆ, ਤਾਂ ਉਹ ਵੀ ਬੜਾ ਖੁਸ਼ ਹੁੰਦਾ, ਦੋਨੋਂ ਜੀ ਬੜੇ ਖੁਸ਼ ਹੁੰਦੇ ਆ। ਨੌ ਮਹੀਨੇ ਬੜਾ ਸਬਰ ਰੱਖਦੇ ਆ ਉਹ, ਤੇ ਨੌ ਮਹੀਨਿਆਂ ਬਾਅਦ ਪ੍ਰੀਤੀ ਦੀ ਕੁੱਖੋਂ ਇੱਕ ਬਹੁਤ ਪਿਆਰੀ ਬੇਟੀ ਦਾ ਜਨਮ ਹੁੰਦਾ। ਪ੍ਰੀਤੀ ਤੇ ਗੌਰਵ ਦੋਨੋਂ ਇੰਨੇ ਜ਼ਿਆਦਾ ਖੁਸ਼ ਹੁੰਦੇ ਆ ਤੇ ਚਲੋ ਉਹਦੇ ਨਾਲ ਖੇਡ ਲੱਗੀ ਰਹਿੰਦੀ ਆ। ਪ੍ਰੀਤੀ ਨੂੰ ਇੱਕ ਕੰਮ ਮਿਲ ਜਾਂਦਾ ਨਵਾਂ। ਉਸ ਤੋਂ ਬਾਅਦ ਉਹਨੇ ਕਦੇ ਨੌਕਰੀ ਬਾਰੇ ਨਹੀਂ ਸੋਚਿਆ, ਕਿਉਂਕਿ ਉਹਨੂੰ ਇਹ ਸੀ ਕਿ ਗੌਰਵ ਕਮਾਉਂਦਾ ਵਧੀਆ, ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ, ਵੀ ਮੈਂ ਆਪਣੀ ਬੇਟੀ ਨੂੰ ਪੜ੍ਹਾਉਂਗੀ ਲਿਖਾਉਂਗੀ, ਜੋ ਮੈਂ ਚਾਹੁੰਦੀ ਸੀ ਮੈਂ ਨਹੀਂ ਬਣ ਸਕੀ, ਉਹ ਮੈਂ ਆਪਣੀ ਬੇਟੀ ਨੂੰ ਬਣਾਉਂਗੀ। ਅਚਾਨਕ ਜਦੋਂ ਪ੍ਰੀਤੀ ਦੀ ਬੇਟੀ ਇੱਕ ਸਾਲ ਦੀ ਹੁੰਦੀ ਆ, ਪਹਿਲੇ ਜਨਮ ਦਿਨ ਤੋਂ ਬਾਅਦ ਗੌਰਵ ਦਾ ਜਿਹੜਾ ਬਿਹੇਵ ਆ, ਉਹ ਪ੍ਰੀਤੀ ਪ੍ਰਤੀ ਬਦਲ ਜਾਂਦਾ। ਉਹ ਲੇਟ ਘਰ ਆਉਂਦਾ, ਸਵੇਰੇ ਉਹ ਜਲਦੀ ਚਲਿਆ ਜਾਂਦਾ, ਛੁੱਟੀ ਵਾਲੇ ਦਿਨ ਵੀ ਉਹ ਘਰ ਨਹੀਂ ਰਹਿੰਦਾ। ਜਦੋਂ ਵੀ ਉਹਨੂੰ ਪ੍ਰੀਤੀ ਵੇਖਦੀ ਆ, ਉਹ ਜ਼ਿਆਦਾਤਰ ਫੋਨ 'ਤੇ ਲੱਗਿਆ ਰਹਿੰਦਾ। ਪ੍ਰੀਤੀ ਉਹਨੂੰ ਕਹਿ ਦਿੰਦੀ ਆ ਕਿ ਗੌਰਵ, ਤੁਸੀਂ ਮੇਰਾ ਅਤੇ ਆਪਣੀ ਪਰੀ ਦਾ ਇੰਨਾ ਖਿਆਲ ਰੱਖਦੇ ਸੀ, ਹੁਣ ਤੁਹਾਨੂੰ ਕੀ ਹੋ ਗਿਆ? ਤੁਸੀਂ ਲੇਟ ਘਰ ਆਉਂਦੇ ਹੋ, ਸਵੇਰੇ ਚਲੇ ਜਾਂਦੇ ਹੋ, ਅਸੀਂ ਮਾਵਾਂ ਧੀਆਂ ਸਾਰਾ ਦਿਨ ਇਕੱਲੀਆਂ ਰਹਿਣੀਆਂ, ਘਰ ਆ ਕੇ ਵੀ ਤੁਸੀਂ ਫੋਨ 'ਤੇ ਲੱਗੇ ਰਹਿੰਦੇ ਹੋ। ਇੱਕ ਦੋ ਵਾਰ ਪ੍ਰੀਤੀ ਨੇ ਆਪਣੇ ਹਸਬੈਂਡ ਦਾ ਫੋਨ ਚੱਕਿਆ ਅਤੇ ਗੌਰਵ ਨੇ ਉਹਨੂੰ ਝਿੜਕ ਦਿੱਤਾ ਕਿ ਮੇਰੇ ਫੋਨ ਨੂੰ ਕਦੇ ਵੀ ਹੱਥ ਨਾ ਲਾਈਂ, ਹਰ ਇੱਕ ਬੰਦੇ ਦੀ ਆਪਣੀ ਪ੍ਰਾਈਵੇਸੀ ਹੁੰਦੀ ਆ, ਇਸ ਲਈ ਤੂੰ ਮੇਰੇ ਫੋਨ ਨੂੰ ਹੱਥ ਨਹੀਂ ਲਗਾਵੇਂਗੀ। ਤਾਂ ਪ੍ਰੀਤੀ ਕਹਿੰਦੀ ਕਿ ਗੌਰਵ, ਆਪਾਂ ਦੋਨੋਂ ਪਤੀ ਪਤਨੀ ਆ, ਠੀਕ ਆ, ਪ੍ਰਾਈਵੇਸੀ ਹੁੰਦੀ ਆ ਹਰ ਇੱਕ ਦੀ ਲਾਈਫ 'ਚ, ਪਰ ਇੰਨੀ ਵੀ ਕੀ ਪ੍ਰਾਈਵੇਸੀ ਕਿ ਮੈਂ ਤੇਰਾ ਫੋਨ ਵੀ ਨਹੀਂ ਚੁੱਕ ਸਕਦੀ। ਚਲੋ ਗੌਰਵ ਆਪਣੇ ਫੋਨ ਨੂੰ ਲੌਕ ਲਾ ਕੇ ਰੱਖਦਾ। ਦੇਰ ਰਾਤ ਤੱਕ ਉਹ ਫੋਨ 'ਤੇ ਚੈਟ ਕਰਦਾ ਰਹਿੰਦਾ। ਹੁਣ ਕੋਈ ਵੀ ਇਨਸਾਨ ਇੰਨਾ ਨਾ ਸਮਝਦਾ ਨਹੀਂ ਹੁੰਦਾ ਕਿ ਕੋਲ ਬੈਠਾ ਜਿਹੜਾ ਇਨਸਾਨ ਆ, ਉਹ ਫੋਨ 'ਤੇ ਚੈਟ ਕਰੇ ਅਤੇ ਨਾਲ ਦੇ ਨੂੰ ਨਾ ਪਤਾ ਲੱਗੇ। ਚਲੋ ਇਹ ਚੀਜ਼ਾਂ ਪ੍ਰੀਤੀ ਨੋਟ ਕਰਦੀ ਆ ਅਤੇ ਉਹ ਗੌਰਵ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੀ ਆ। ਲੜਨਾ ਕਹਿ ਲਓ ਜਾਂ ਇੱਕ ਹੱਕ ਕਹਿ ਲਓ, ਪਰ ਗੌਰਵ ਉਹਦੀ ਹਰ ਇੱਕ ਗੱਲ 'ਤੇ ਚਿੜਦਾ। ਹੁਣ ਤਾਂ ਗੌਰਵ ਕਦੇ-ਕਦੇ ਘਰ ਵੀ ਨਹੀਂ ਆਉਂਦਾ। ਪ੍ਰੀਤੀ ਉਹਦਾ ਵੇਟ ਕਰਦੀ ਰਹਿੰਦੀ ਆ। ਪ੍ਰੀਤੀ ਸਾਰਾ ਦਿਨ ਰੋਂਦੀ ਰਹਿੰਦੀ ਆ, ਉਹਦਾ ਆਪਣੀ ਧੀ 'ਤੇ ਵੀ ਇੰਨਾ ਧਿਆਨ ਨਹੀਂ ਰਹਿੰਦਾ। ਜਦੋਂ ਪ੍ਰੀਤੀ ਦੇ ਭਰਾ ਭਾਬੀ ਇੱਕ ਵਾਰ ਮਿਲਣ ਆਉਂਦੇ ਆ ਤੇ ਉਹ ਨੋਟ ਕਰਦੇ ਆ ਕਿ ਪ੍ਰੀਤੀ ਦੇ ਚਿਹਰੇ 'ਤੇ ਉਹ ਖੁਸ਼ੀ ਨਹੀਂ ਹੈਗੀ। ਉਹਨੂੰ ਪੁੱਛਦੇ ਆ ਵੀ ਕੋਈ ਗੱਲ ਆ? ਉਹ ਕਹਿ ਦਿੰਦੀ ਵੀ ਨਹੀਂ, ਗੱਲ ਤਾਂ ਕੋਈ ਨਹੀਂ ਹੈਗੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਪਰ ਪ੍ਰੀਤੀ ਅੰਦਰੋਂ ਅੰਦਰ ਹੀ ਬਹੁਤ ਟੈਨਸ਼ਨ 'ਚ ਰਹਿੰਦੀ ਸੀ। ਇੱਕ ਦਿਨ ਗੌਰਵ ਦੇ ਫੋਨ 'ਤੇ ਕਿਸੇ ਦਾ ਫੋਨ ਆਉਂਦਾ ਅਤੇ ਗੌਰਵ ਵਾਸ਼ਰੂਮ ਦੇ ਵਿੱਚ ਹੁੰਦਾ। ਸਕਰੀਨ 'ਤੇ ਜਦੋਂ ਨੰਬਰ ਵੇਖਦੀ ਆ, ਨੰਬਰ ਕਿਸੇ ਨਿਧੀ ਨਾਮ ਦੀ ਕੁੜੀ ਦਾ ਹੁੰਦਾ ਅਤੇ ਪ੍ਰੀਤੀ ਉਹ ਫੋਨ ਚੁੱਕ ਲੈਂਦੀ ਆ। ਜਦੋਂ ਉਹ ਪੁੱਛਦੀ ਆ ਕਿ ਹੈਲੋ ਕੌਣ, ਤਾਂ ਅੱਗੋਂ ਨਿਧੀ ਦੀ ਆਵਾਜ਼ ਆਉਂਦੀ ਆ ਕਿ ਤੁਸੀਂ ਕੌਣ ਬੋਲ ਰਹੇ ਹੋ? ਪ੍ਰੀਤੀ ਕਹਿੰਦੀ ਕਿ ਮੈਂ ਗੌਰਵ ਦੀ ਪਤਨੀ ਗੱਲ ਕਰ ਰਹੀ ਹਾਂ। ਤਾਂ ਅੱਗੋਂ ਉਹ ਕੁੜੀ ਕਹਿੰਦੀ ਗੌਰਵ ਮੈਰਿਡ ਆ? ਉਹ ਕਹਿੰਦੀ ਹਾਂਜੀ ਬਿਲਕੁਲ ਮੈਰਿਡ ਆ, ਮੈਂ ਪਤਨੀ ਆ ਉਹਦੀ ਅਤੇ ਇੱਕ ਬੇਟੀ ਆ ਸਾਡੀ, ਤੁਸੀਂ ਕੌਣ ਬੋਲ ਰਹੇ ਹੋ? ਤਾਂ ਉਦੋਂ ਤੱਕ ਫੋਨ ਕੱਟਿਆ ਜਾਂਦਾ। ਉਸ ਤੋਂ ਬਾਅਦ ਜਦੋਂ ਗੌਰਵ ਨਹਾ ਕੇ ਆਉਂਦਾ, ਦੇਖੋ ਇੱਕ ਔਰਤ ਆ ਜਿਹੜੀ ਆਪਣੇ ਪਤੀ ਨੂੰ ਪੁੱਛ ਸਕਦੀ ਆ ਕਿ ਤੇਰੇ ਫੋਨ 'ਤੇ ਇੱਕ ਔਰਤ ਦਾ ਫੋਨ ਆਇਆ, ਕੁੜੀ ਦਾ ਫੋਨ ਆਇਆ, ਉਹਨੇ ਇਹ ਗੱਲ ਕਿਉਂ ਕਹੀ? ਜਦੋਂ ਪ੍ਰੀਤੀ ਗੌਰਵ ਨੂੰ ਸਵਾਲ ਕਰਦੀ ਆ ਤਾਂ ਗੌਰਵ ਉਹਦੇ ਚਪੇੜ ਮਾਰਦਾ ਅਤੇ ਉਹਨੂੰ ਕਹਿੰਦਾ ਵੀ ਤੇਰੀ ਇੰਨੀ ਹਿੰਮਤ, ਤੂੰ ਮੇਰਾ ਫੋਨ ਚੁੱਕੇ, ਮੇਰੇ ਫੋਨ 'ਤੇ ਕਿਸੇ ਦਾ ਵੀ ਫੋਨ ਆਵੇ ਤੈਨੂੰ ਕੀ ਲੋੜ ਆ ਚੱਕਣ ਦੀ? ਉਹ ਕਹਿੰਦੀ ਕਿ ਜ਼ਿਆਦਾ ਫੋਨ ਆ ਰਿਹਾ ਸੀ, ਮੈਂ ਚੱਕ ਲਿਆ, ਵੀ ਅੱਜ ਤੱਕ ਮੈਂ ਕਦੇ ਹੈ ਨਾ ਤੈਨੂੰ ਕਿਹਾ ਨਹੀਂ, ਪਰ ਮੈਨੂੰ ਸ਼ੱਕ ਆ ਕਿ ਤੇਰਾ ਕਿਸੇ ਦੇ ਨਾਲ ਕੋਈ ਸੰਬੰਧ ਆ, ਤੂੰ ਮੈਨੂੰ ਇਗਨੋਰ ਕਰ ਰਿਹਾ, ਬੇਟੀ ਨੂੰ ਇਗਨੋਰ ਕਰ ਰਿਹਾ, ਬਾਹਰ ਤੂੰ ਜ਼ਿਆਦਾ ਰਹਿਣਾ, ਵੀ ਜੇ ਇਹੀ ਗੱਲ ਮੈਂ ਕਰਾਂ ਤੈਨੂੰ ਚੰਗਾ ਲੱਗੂ? ਅਤੇ ਗੌਰਵ ਉਹਦੇ ਦੋ ਚਪੇੜਾਂ ਹੋਰ ਲਾਉਂਦਾ ਕਿ ਤੇਰੀ ਔਕਾਤ ਹੈਗੀ ਇਹ ਗੱਲ ਕਹਿਣ ਦੀ, ਤੂੰ ਮੈਨੂੰ ਇਹ ਗੱਲ ਕਹੀ ਤਾਂ ਕਹੀ ਕਿਵੇਂ? ਦੋਨਾਂ ਦੇ ਵਿੱਚ ਜ਼ਬਰਦਸਤ ਲੜਾਈ ਝਗੜਾ ਹੁੰਦਾ ਅਤੇ ਪ੍ਰੀਤੀ ਹੈ ਜਿਹੜੀ ਉਹ ਆਪਣੇ ਭਰਾ ਨੂੰ ਫੋਨ ਕਰ ਦਿੰਦੀ ਆ।
ਭਰਾ ਜਦੋਂ ਆਉਂਦਾ ਤੇ ਉਹ ਭਰਾ ਕੋਲ ਸਾਰੀ ਗੱਲ ਦੱਸਦੀ ਆ, ਤੇ ਉਹਦਾ ਭਰਾ ਕਹਿੰਦਾ ਕਿ ਤੈਨੂੰ ਕਿਹੜਾ ਕਿਸੇ ਨੇ ਰੋਟੀ ਨਹੀਂ ਦੇਣੀ, ਤੂੰ ਇੱਕ ਤਾਂ ਇਹਦੇ ਘਰੇ ਰਹੇ, ਇਹਦਾ ਘਰ ਸਾਂਭੇ, ਉੱਤੋਂ ਇਹਦੀ ਕੁੱਟ ਖਾਵੇਂ, ਮੈਂ ਨਹੀਂ ਬਰਦਾਸ਼ਤ ਕਰੂੰਗਾ। ਚਲੋ ਨਾ ਗੁੱਸੇ ਦੇ ਵਿੱਚ ਹੀ ਆਪਣੀ ਭੈਣ ਨੂੰ ਲੈ ਜਾਂਦਾ। ਪ੍ਰੀਤੀ ਹੈ ਜਿਹੜੀ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਆ। ਉਸ ਤੋਂ ਬਾਅਦ ਗੌਰਵ ਸ਼ਾਮ ਨੂੰ ਜਦੋਂ ਘਰ ਆਉਂਦਾ, ਦੇਖਦਾ ਪ੍ਰੀਤੀ ਹੈ ਨਹੀਂ, ਤੇ ਉਹ ਫੋਨ ਵੀ ਨਹੀਂ ਕਰਦਾ। ਪ੍ਰੀਤੀ ਨੂੰ ਇਹ ਹੁੰਦਾ ਕਿ ਫੋਨ ਕਰੂ, ਪ੍ਰੀਤੀ ਵੀ ਫੋਨ ਨਹੀਂ ਕਰਦੀ। ਉਹਨੂੰ ਇਹ ਹੁੰਦਾ ਕਿ ਗੌਰਵ ਸਾਹਮਣੇ ਤੋਂ ਆਪ ਕਾਲ ਕਰੇ, ਪਰ ਗੌਰਵ ਨੂੰ ਹੁਣ ਆਜ਼ਾਦੀ ਮਿਲ ਗਈ ਸੀ। ਗੌਰਵ ਦਿਨ ਰਾਤ ਹੈ ਨਾ ਉਸ ਕੁੜੀ ਦੇ ਨਾਲ ਮਿਲਦਾ, ਕਿਉਂਕਿ ਉਹਦਾ ਨਿਧੀ ਦੇ ਨਾਲ ਅਫੇਅਰ ਹੁੰਦਾ। ਉਹਦੇ ਨਾਲ ਘੁੰਮਦਾ ਫਿਰਦਾ, ਉਹਨੂੰ ਸ਼ੋਪਿੰਗ ਕਰਾਉਂਦਾ ਤੇ ਉਹਨੂੰ ਇਹ ਲੱਗਦਾ ਹੁੰਦਾ ਕਿ ਮੈਨੂੰ ਆਜ਼ਾਦੀ ਮਿਲ ਗਈ। ਜਦੋਂ ਪ੍ਰੀਤੀ ਨੂੰ ਆਪਣੇ ਪੇਕੇ ਘਰ ਗਈ ਨੂੰ ਦੋ ਮਹੀਨੇ ਹੋ ਜਾਂਦੇ ਆ, ਤਾਂ ਪ੍ਰੀਤੀ ਦੇ ਭਰਾ ਭਾਬੀ ਤੇ ਉਹਦੇ ਮਾਂ ਪਿਓ ਸੋਚਦੇ ਆ ਵੀ ਸਾਨੂੰ ਰੋਟੀ ਦੇਣੀ ਔਖੀ ਨਹੀਂ, ਪਰ ਸਾਡੀ ਕੁੜੀ ਦਾ ਮਾਣ ਸਨਮਾਨ, ਕਿਸੇ ਨੂੰ ਵੀ ਜ਼ਿੰਦਗੀ ਜਿਉਣ ਲਈ ਇੱਕ ਔਰਤ ਜਿਹੜੀ ਵਿਆਹੀ ਜਾਂਦੀ ਆ, ਉਹ ਜਦੋਂ ਵਿਆਹੀ ਜਾਂਦੀ ਆ, ਉਹਦਾ ਆਪਣੇ ਮਾਂ ਪਿਓ ਨਾਲੋਂ ਘੱਟ ਕੇ ਮੋਹ ਜੀਵਨ ਸਾਥੀ ਨਾਲ ਵੱਧ ਜਾਂਦਾ। ਤੇ ਇੱਕ ਵਿਆਹੀ ਹੋਈ ਔਰਤ ਨੂੰ ਜੇ ਉਹਦੇ ਘਰ ਵਾਲੇ ਦਾ ਪਿਆਰ, ਸਤਿਕਾਰ ਤੇ ਸਮਾਂ ਨਹੀਂ ਮਿਲਦਾ, ਤਾਂ ਉਹ ਅੰਦਰੋਂ ਅੰਦਰੀ ਟੁੱਟ ਜਾਂਦੀ ਆ। ਉਹ ਸੋਚਦੇ ਆ ਕਿ ਉਹ ਪਿਆਰ ਜਿਹੜਾ ਗੌਰਵ ਨੇ ਇਹਨੂੰ ਦੇਣਾ ਸੀ ਜਾਂ ਆਪਣੀ ਬੱਚੀ ਨੂੰ ਦੇਣਾ ਸੀ, ਉਹ ਤਾਂ ਆਪਾਂ ਨਹੀਂ ਦੇ ਸਕਦੇ। ਆਪਾਂ ਤਾਂ ਬਚਪਨ ਤੋਂ ਹੀ ਇਹਨੂੰ ਪਿਆਰ ਕਰਦੇ ਆਏ ਆ ਤੇ ਕਰਦੇ ਰਹਿਣਾ, ਪਰ ਇਹਦਾ ਜੋ ਹੱਕ ਹੈ, ਇਹਦਾ ਜੋ ਰਾਈਟ ਆ, ਇਹਦਾ ਮਤਲਬ ਇਹ ਉਹ ਤੋਂ ਵਾਂਝੀ ਰਹਿ ਜੂਗੀ। ਚਲੋ ਉਹ ਨਾ ਇੱਕ ਦਿਨ ਗੌਰਵ ਨੂੰ ਫੋਨ ਕਰਦਾ ਕਿ ਜੀਜਾ ਜੀ, ਤੁਸੀਂ ਤਾਂ ਹੈ ਨਾ ਸਾਹਮਣੇ ਤੋਂ ਫੋਨ ਕੀ ਕਰਨਾ ਸੀ, ਤੁਸੀਂ ਤਾਂ ਆਪਣੀ ਬੇਟੀ, ਸਾਡੀ ਕੁੜੀ ਦਾ ਨਾਂ ਸਹੀ, ਤੁਸੀਂ ਆਪਣੀ ਬੇਟੀ ਦਾ ਵੀ ਨਹੀਂ ਹਾਲ ਪੁੱਛਿਆ। ਤੇ ਗੌਰਵ ਕਹਿੰਦਾ ਤੁਸੀਂ ਆਪਣੀ ਕੁੜੀ ਨੂੰ ਰੱਖੋ ਆਪਣੇ ਕੋਲ, ਮੈਂ ਇਹਨੂੰ ਨਹੀਂ ਲੈ ਕੇ ਜਾਣਾ। ਉਹ ਕਹਿੰਦੇ ਵੀ ਲੈ ਕੇ ਤਾਂ ਕਿਉਂ ਨਹੀਂ ਜਾਣਾ, ਐਂ ਤਾਂ ਅਸੀਂ ਸੋਚਦੇ ਸੀ ਕਿ ਚੱਲ ਲੜਾਈ ਨਾ ਵਧੇ, ਐਂ ਤਾਂ ਸਾਡੇ ਕੋਲੇ ਕਾਨੂੰਨੀ ਰਾਹ ਹੈਗੇ ਆ। ਚਲੋ ਜੀਜਾ ਸਾਲਾ ਕਾਫੀ ਬਹਿਸ ਕਰਦੇ ਆ ਤੇ ਉਸ ਤੋਂ ਬਾਅਦ ਚਲੋ ਫੋਨ ਕੱਟਿਆ ਜਾਂਦਾ। ਤੇ ਉੱਧਰੋਂ ਜਿਹੜੀ ਨਿਧੀ ਆ, ਉਹ ਗੌਰਵ ਨੂੰ ਕਹਿੰਦੀ ਆ ਕਿ ਵੀ ਤੂੰ ਪਹਿਲਾਂ ਜਦੋਂ ਉਹਨਾਂ ਦੀ ਗੱਲ ਹੋਈ ਸੀ ਤੇ ਗੌਰਵ ਨੂੰ ਉਹ ਕਹਿੰਦੀ ਆ ਕਿ ਵੀ ਕਿਸੇ ਕੁੜੀ ਨੇ ਫੋਨ ਚੱਕਿਆ ਸੀ, ਉਹ ਕਹਿੰਦੀ ਮੈਂ ਵਾਈਫ ਆ, ਤਾਂ ਗੌਰਵ ਕਹਿ ਦਿੰਦਾ ਵੀ ਨਹੀਂ, ਤੈਨੂੰ ਉਂਝ ਹੀ ਲੱਗਿਆ, ਵੀ ਤੈਨੂੰ ਗਲਤਫਹਿਮੀ ਹੋਈ ਹੈ, ਤੇ ਉਹਨੂੰ ਇਸ ਗੱਲ 'ਤੇ ਮਨਾ ਲੈਂਦਾ ਵੀ ਨਹੀਂ, ਮੈਂ ਵਿਆਹਿਆ ਨਹੀਂ ਹੈਗਾ। ਉਹਨੂੰ ਘਰ ਲੈ ਕੇ ਆਉਂਦਾ। ਪਹਿਲਾਂ ਕਦੇ ਕਦੇ ਘਰ ਲੈ ਕੇ ਆਉਂਦਾ ਤੇ ਆਂਢੀ ਗੁਆਂਢੀ ਆ ਜਿਹੜੇ ਉਹ ਪ੍ਰੀਤੀ ਨੂੰ ਫੋਨ ਕਰਕੇ ਦੱਸ ਦਿੰਦੇ ਆ ਵੀ ਹਾਂ, ਅੱਜ ਗੌਰਵ ਦੇ ਨਾਲ ਕੋਈ ਕੁੜੀ ਆਈ ਸੀ। ਤੇ ਜਦੋਂ ਨਿਧੀ ਉਹਨੂੰ ਕਹਿੰਦੀ ਆ ਕਿ ਮੈਨੂੰ ਆਪਣਾ ਰਾਈਟ ਚਾਹੀਦਾ, ਮੈਨੂੰ ਅਧਿਕਾਰ ਚਾਹੀਦਾ, ਤੂੰ ਮੇਰੇ ਨਾਲ ਵਿਆਹ ਕਰਾ, ਤਾਂ ਗੌਰਵ ਪ੍ਰੀਤੀ ਨੂੰ ਤਲਾਕ ਦਿੱਤੇ ਬਿਨਾਂ ਨਿਧੀ ਨਾਲ ਕੋਰਟ ਮੈਰਿਜ ਕਰ ਲੈਂਦਾ, ਕਿਉਂਕਿ ਪਹਿਲਾਂ ਵਾਲੀ ਜਿਹੜੀ ਉਹਨਾਂ ਦੀ ਮੈਰਿਜ ਹੁੰਦੀ ਆ ਉਹ ਰਜਿਸਟਰਡ ਨਹੀਂ ਹੁੰਦੀ, ਇਸ ਲਈ ਇਹ ਸ਼ੋਅ ਨਹੀਂ ਹੁੰਦਾ ਕਿਤੇ ਵੀ ਕਿ ਉਹ ਵਿਆਹਿਆ। ਜਦੋਂ ਉਹ ਨਿਧੀ ਨਾਲ ਮੈਰਿਜ ਕਰਦਾ ਤੇ ਨਿਧੀ ਨੂੰ ਆਪਣੀ ਪਤਨੀ ਬਣਾ ਕੇ ਘਰ ਲੈ ਆਉਂਦਾ, ਆਂਢੀਆਂ ਗੁਆਂਢੀਆਂ ਤੋਂ ਗੱਲ ਆ ਜਿਹੜੀ ਪ੍ਰੀਤੀ ਤੱਕ ਪਹੁੰਚ ਜਾਂਦੀ ਹੈ ਤੇ ਪ੍ਰੀਤੀ ਬੜੀ ਉਦਾਸ ਹੁੰਦੀ ਆ। ਪ੍ਰੀਤੀ ਇੱਕ ਦਿਨ ਸੋਚਦੀ ਆ ਵੀ ਜੇ ਮੈਂ ਇਸ ਤਰ੍ਹਾਂ ਗੌਰਵ ਨੂੰ ਖੁੱਲ੍ਹਾ ਛੱਡਿਆ ਤਾਂ ਉਹਨੇ ਆਹ ਮਤਲਬ ਕੰਮ ਕਰ ਲਿਆ, ਵੀ ਐਂ ਤਾਂ ਨਹੀਂ ਠੀਕ ਆਉਣਾ, ਵੀ ਮੈਨੂੰ ਆਪਣੇ ਹੱਕ ਲਈ ਤਾਂ ਲੜਨਾ ਪਊ। ਉਹ ਆਪਣੀ ਬੇਟੀ ਨੂੰ ਤੇ ਆਪਣੇ ਕੱਪੜੇ ਬੈਗ 'ਚ ਪਾਉਂਦੀ ਆ, ਲੈ ਕੇ ਦੋਨਾਂ ਤੇ ਤੁਰ ਪੈਂਦੀ ਆ, ਉਹ ਆਪਣੇ ਘਰ ਆ ਜਾਂਦੀ ਆ। ਜਦੋਂ ਉਹ ਆਉਂਦੀ ਆ ਘਰ ਤੇ ਗੌਰਵ ਤੇ ਨਿਧੀ ਖਾਣਾ ਖਾ ਰਹੇ ਹੁੰਦੇ ਆ। ਉਹਨੂੰ ਵੇਖ ਕੇ ਗੌਰਵ ਆ ਲੋਹਾ ਲਾਖਾ ਹੋ ਜਾਂਦਾ ਤੇ ਪ੍ਰੀਤੀ ਆ ਜਿਹੜੀ ਉਹ ਨਿਧੀ ਨੂੰ ਡਾਇਰੈਕਟ ਦੱਸ ਦਿੰਦੀ ਆ ਕਿ ਉਹ ਜਦੋਂ ਪੁੱਛਦੀ ਆ ਹਨਾ, ਨਿਧੀ ਪੁੱਛਦੀ ਆ, ਜਦੋਂ ਪ੍ਰੀਤੀ ਆਉਂਦੀ ਆ, ਪ੍ਰੀਤੀ ਆ ਕੇ ਕਹਿੰਦੀ ਆ ਕਿ ਮੈਂ ਤੇਰੇ ਤੋਂ ਇਹ ਉਮੀਦ ਨਹੀਂ ਕੀਤੀ ਸੀ, ਪਹਿਲਾਂ ਤਾਂ ਠੀਕ ਆ, ਹੁਣ ਤੱਕ ਮੈਨੂੰ ਲੱਗਦਾ ਸੀ, ਮੈਨੂੰ ਯਕੀਨ ਵੀ ਸੀ ਵੀ ਤੇਰਾ ਕਿਸੇ ਨਾਲ ਚੱਕਰ ਆ, ਤੂੰ ਮੈਨੂੰ ਤਾਂ ਧੋਖਾ ਦਿੱਤਾ ਦਿੱਤਾ, ਤੂੰ ਇਹਨੂੰ ਵੀ ਧੋਖਾ ਦਿੱਤਾ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਨਿਧੀ ਵੀ ਖੜੀ ਹੋ ਜਾਂਦੀ ਆ। ਉਹ ਗੌਰਵ ਨੂੰ ਪੁੱਛਦੀ ਆ ਕਿ ਕੌਣ ਆ, ਤਾਂ ਗੌਰਵ ਕਹਿੰਦਾ ਕਿ ਇਹ ਮੇਰੀ ਪਤਨੀ ਆ, ਪਹਿਲੀ ਪਤਨੀ ਆ। ਨਿਧੀ ਇਹ ਸੁਣ ਕੇ ਲੋਹੀ ਲਾਖੀ ਹੋ ਜਾਂਦੀ ਆ ਤੇ ਉਹ ਕਹਿੰਦੀ ਵੀ ਤੂੰ ਮੈਨੂੰ ਚੀਟ ਕੀਤਾ। ਉਹ ਕਹਿੰਦਾ ਕਿ ਚੀਟ ਕਰਨ ਵਾਲੀ ਕੀ ਗੱਲ ਆ, ਮੈਂ ਕਿਹੜਾ ਤੈਨੂੰ ਆਪਣੇ ਜਾਲ 'ਚ ਫਸਾਇਆ, ਦੇਖ ਤੈਨੂੰ ਮੇਰੇ ਨਾਲ ਪਿਆਰ ਹੋਇਆ, ਮੈਨੂੰ ਤੇਰੇ ਨਾਲ ਹੋਇਆ, ਵੀ ਜੇ ਤਾਂ ਮੈਂ ਤੈਨੂੰ ਪਤਨੀ ਦਾ ਦਰਜਾ ਨਾ ਦਿੱਤਾ ਹੋਵੇ ਫਿਰ ਤਾਂ ਤੂੰ ਕਹੇਂ। ਤਾਂ ਪ੍ਰੀਤੀ ਕਹਿੰਦੀ ਕਿ ਨਿਧੀ ਤੂੰ ਇਹਦੇ ਨਾਲ ਰਹਿ ਸਕਦੀ ਆ, I have no problem, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਮੈਂ ਵੀ ਇਸ ਘਰ ਦੇ ਵਿੱਚ ਹੀ ਰਹੂੰ। ਤਾਂ ਗੌਰਵ ਕਹਿੰਦਾ ਵੀ ਜੇ ਤੂੰ ਇਸ ਘਰ 'ਚ ਰਹਿਣਾ ਤਾਂ ਤੇਰੀ ਨੌਕਰਾਂ ਵਰਗੀ ਹਾਲਤ ਹੋਊਗੀ, ਮੈਂ ਮੇਡ ਹਟਾ ਦੇਣੀ ਆ, ਕੰਮ ਤੂੰ ਕਰੇਂਗੀ। ਪ੍ਰੀਤੀ ਆ ਜਿਹੜੀ ਉਹ ਕਹਿੰਦੀ ਆ ਕਿ ਮੈਂ ਇੱਥੇ ਹੀ ਰਹਿਣਾ ਤੇ ਉਹ ਨਿਧੀ ਨੂੰ ਕਹਿੰਦਾ ਕਿ ਇਹਦੇ ਤੋਂ ਸਾਰਾ ਦਿਨ ਕੰਮ ਕਰਵਾਉਣਾ ਤੂੰ। ਨਿਧੀ ਨੂੰ ਇੱਕ ਵਾਰ ਤਾਂ ਇਹ ਹੁੰਦਾ ਹਨਾ ਵੀ ਮੈਨੂੰ ਗੌਰਵ ਨੇ ਧੋਖਾ ਦਿੱਤਾ, ਪਰ ਬਾਅਦ ਦੇ ਵਿੱਚ ਉਹ ਸੋਚਦੀ ਆ ਵੀ ਨਹੀਂ, ਗੌਰਵ ਮੈਨੂੰ ਹੀ ਸੱਚਾ ਪਿਆਰ ਕਰਦਾ, ਜੇ ਮੈਨੂੰ ਪਿਆਰ ਕਰਦਾ ਸੀ ਫੇਰ ਹੀ ਆਪਣੀ ਪਤਨੀ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਵਿਆਹ ਕਰਵਾਇਆ। ਉਹ ਵੀ ਪ੍ਰੀਤੀ ਨਾਲ ਵਧੀਆ ਬਿਹੇਵ ਨਹੀਂ ਕਰਦੀ, ਪਰ ਪ੍ਰੀਤੀ ਆ ਜਿਹੜੀ ਉਹ ਚੁੱਪ ਕਰਕੇ ਸਾਰਾ ਕੰਮ ਕਰਦੀ ਆ। ਆਪਣੀ ਬੇਟੀ ਨੂੰ ਉਹਨੇ ਸਕੂਲ ਲਾ ਦਿੱਤਾ, ਆਪਣੀ ਬੇਟੀ ਨੂੰ ਪੜ੍ਹਾਉਂਦੀ ਆ ਤੇ ਜਦੋਂ ਵੀ ਉਹ ਗੌਰਵ ਤੋਂ ਕੋਈ ਪੈਸਾ ਮੰਗਦੀ ਆ ਤਾਂ ਗੌਰਵ ਉਹਨੂੰ ਕੋਈ ਪੈਸਾ ਨਹੀਂ ਦਿੰਦਾ ਤੇ ਉਹ ਨਿਧੀ ਨੂੰ ਕਹਿ ਦਿੰਦੀ ਆ ਕਿ ਨਿਧੀ ਜੇ ਤੂੰ ਮੇਡ ਰੱਖੀ ਉਹਨੂੰ ਵੀ ਤਾਂ ਪੈਸਾ ਦੇਵੇਂ, ਤੂੰ ਮੈਨੂੰ ਆਪਣੀ ਸੌਕਣ ਸਮਝ ਕੇ ਨਾ, ਤੂੰ ਮੈਨੂੰ ਕੰਮ ਵਾਲੀ ਸਮਝ ਕੇ ਪੈਸਾ ਦਿਆ ਕਰ ਵੀ ਮੈਂ ਆਪਣੀ ਕੁੜੀ ਪੜ੍ਹਾਉਣੀ ਆ। ਉਹ ਕਹਿੰਦੀ ਕਿ ਮੇਰੇ ਪਤੀ ਦੀ ਕਮਾਈ ਐ ਨਹੀਂ ਹੈਗੀ ਕਿ ਮੈਂ ਇੱਦਾਂ ਉਜਾੜਾਂ। ਪਰ ਨਿਧੀ ਸਾਰਾ ਦਿਨ ਆਪ ਸ਼ੋਪਿੰਗ ਕਰਨ ਜਾਂਦੀ, ਕਿਤੇ ਪਾਰਟੀ 'ਤੇ ਜਾਂਦੀ, ਇਸ ਤਰ੍ਹਾਂ ਤੁਰੀ ਫਿਰਦੀ ਰਹਿੰਦੀ। ਤੇ ਚਲੋ ਪ੍ਰੀਤੀ ਨੇ ਸੋਚਿਆ ਕਿ ਮੈਂ ਐਮ ਏ ਬੀ ਐਡ ਇੰਨੀ ਪੜ੍ਹੀ ਲਿਖੀ ਆ, ਉਹ ਨਾ ਕਿਸੇ ਸਕੂਲ ਦੇ ਵਿੱਚ ਰਿਜ਼ਿਊਮ ਦੇ ਦਿੰਦੀ ਆ ਤੇ ਉੱਥੇ ਉਹਨੂੰ ਜੋਬ ਮਿਲ ਜਾਂਦੀ ਆ। ਪ੍ਰੀਤੀ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਹੁੰਦੀ ਆ। ਉਹਦੀ ਜੋਬ ਜਦੋਂ ਉਹ ਜੋਬ ਕਰਦੀ ਆ, ਉਹਦਾ ਕੰਮ ਵਧੀਆ ਹੁੰਦਾ ਤੇ ਉਹਨੂੰ ਵਧੀਆ ਸੈਲਰੀ 'ਤੇ ਨੌਕਰੀ ਮਿਲ ਜਾਂਦੀ ਆ। ਉਹ ਉਸੇ ਸਕੂਲ ਦੇ ਵਿੱਚ ਆਪਣੀ ਬੇਟੀ ਨੂੰ ਪੜ੍ਹਨ ਲਾ ਲੈਂਦੀ ਆ। ਸਵੇਰੇ ਉਹ ਕੰਮ ਕਰਕੇ ਫਟਾਫਟ ਤਿਆਰ ਹੋ ਕੇ ਜਾਂਦੀ ਆ, ਆ ਕੇ ਉਹ ਰੈਸਟ ਕਰਦੀ ਆ। ਹੁਣ ਉਹਨੂੰ ਆਪਣੇ ਆਪ ਦੇ ਵਿੱਚ ਇੱਕ ਆਤਮ ਸਨਮਾਨ ਭਰੀ ਜ਼ਿੰਦਗੀ ਜਿਉਂਦੀ ਆ ਤੇ ਉਹਨੂੰ ਕੌਨਫੀਡੈਂਸ ਆ ਜਾਂਦਾ ਉਹਦੇ 'ਚ। ਫਿਰ ਉਹ ਪਰਵਾਹ ਨਹੀਂ ਕਰਦੀ, ਨਾ ਉਹ ਨਿਧੀ ਦੀ ਨਾ ਗੌਰਵ ਦੀ।
ਉਹ ਆਪਣਾ ਖਾਣਾ ਬਣਾਉਂਦੀ ਆ, ਘਰ ਦੇ ਵਿੱਚ ਸਫਾਈ ਵਾਲੀ ਮੇਡ ਆਪ ਰੱਖ ਲੈਂਦੀ ਆ ਉਹ ਆਪਦੇ ਕੋਲੋਂ ਵੀ ਮੈਂ ਦੇ ਦੂੰ ਪੈਸੇ। ਵਧੀਆ ਆਤਮ ਸਨਮਾਨ ਨਾਲ ਉਹ ਜਿਉਣਾ ਸ਼ੁਰੂ ਕਰ ਦਿੰਦੀ ਆ ਅਤੇ ਸਕੂਲੋਂ ਆ ਕੇ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰਦੀ ਆ। ਥੋੜ੍ਹੇ ਹੀ ਸਮੇਂ ਦੇ ਵਿੱਚ ਜਿਹੜੀ ਪ੍ਰੀਤੀ ਆ, ਉਹਦਾ ਇੰਨਾ ਕੁ ਨਾਮ ਹੋ ਜਾਂਦਾ ਐਜ਼ ਆ ਟੀਚਰ, ਵਧੀਆ ਟੀਚਰ, ਕਿ ਉਹਦੇ ਕੋਲ ਟਿਊਸ਼ਨਾਂ ਵਾਲੇ ਬੱਚੇ ਆ ਜਿਹੜੇ ਬਹੁਤ ਆਉਂਦੇ ਆ ਅਤੇ ਉਹਦਾ ਇੱਕ ਵਧੀਆ ਉਹ ਆਪਣਾ ਛੋਟਾ ਜਿਹਾ ਇੰਸਟੀਚਿਊਟ ਆ ਜਿਹੜਾ ਖੋਲ੍ਹ ਲੈਂਦੀ ਆ। ਅਤੇ ਉਹਦੀ ਮਿਹਨਤ ਕਰਕੇ ਉਹ ਦਿਨੋਂ ਦਿਨ ਆਪਣੀ ਪਰਸਨੈਲਿਟੀ, ਆਪਣੇ ਕੋਨਫੀਡੈਂਸ ਦਾ ਲੈਵਲ ਆ ਜਿਹੜਾ ਹਾਈ ਕਰ ਲੈਂਦੀ ਆ। ਅਤੇ ਹੁਣ ਜਿਹੜਾ ਗੌਰਵ ਆ, ਉਹ ਉਹਦਾ ਉਹੀ ਹਾਲ ਫੇਰ ਹੋ ਗਿਆ ਸੀ। ਉਹ ਨਿਧੀ ਨੂੰ ਵੀ ਇਗਨੋਰ ਕਰਦਾ ਸੀ, ਲੇਟ ਨਾਈਟ ਘਰ ਆਉਂਦਾ ਸੀ, ਡਰਿੰਕ ਕਰਦਾ ਸੀ। ਜੇ ਨਿਧੀ ਕੁਛ ਕਹਿੰਦੀ ਸੀ ਤਾਂ ਉਹਨੂੰ ਉਹਦੇ ਕੁੱਟਮਾਰ ਵੀ ਕਰ ਦਿੰਦਾ ਸੀ। ਜਦੋਂ ਗੌਰਵ ਨਿਧੀ ਨਾਲ ਕੁੱਟਮਾਰ ਕਰਦਾ ਤਾਂ ਪ੍ਰੀਤੀ ਆ ਜਿਹੜੀ ਉਹ ਗੌਰਵ ਦੇ ਨਾਲ ਲੜਦੀ ਆ, ਨਿਧੀ ਦਾ ਸਾਥ ਦਿੰਦੀ ਆ। ਅਤੇ ਇੱਕ ਦਿਨ ਨਿਧੀ ਜਿਹੜੀ ਆਪਣੇ ਕਮਰੇ ਦੇ ਵਿੱਚੋਂ ਉੱਠ ਕੇ ਨਹੀਂ ਆਉਂਦੀ ਸਵੇਰੇ। ਪ੍ਰੀਤੀ ਸੋਚਦੀ ਆ ਵੀ ਨਿਧੀ ਨੂੰ ਅੱਜ ਕੀ ਹੋ ਗਿਆ, ਵੀ ਪਹਿਲਾਂ ਤਾਂ ਇਸ ਟਾਈਮ ਨੂੰ ਉੱਠ ਜਾਂਦੀ ਆ। ਚਲੋ ਉਹ ਨਾ ਚਾਹੁੰਦੇ ਹੋਏ ਨਿਧੀ ਦੇ ਕਮਰੇ 'ਚ ਜਾਂਦੀ ਆ ਅਤੇ ਉਹ ਵੇਖਦੀ ਆ ਕਿ ਨਿਧੀ ਦੇ ਚਿਹਰੇ 'ਤੇ ਸੱਟ ਲੱਗੀ ਹੋਈ ਸੀ, ਉਹਦੇ ਬੁੱਲ੍ਹ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਅਤੇ ਨੀਲ ਪਏ ਹੋਏ ਸੀ। ਅਤੇ ਉਹਨੂੰ ਵੇਖਦੀ ਆ ਕਿ ਨਿਧੀ ਕੀ ਹੋ ਗਿਆ, ਤਾਂ ਨਿਧੀ ਆ ਜਿਹੜੀ ਉਹ ਪ੍ਰੀਤੀ ਦੇ ਗਲ ਲੱਗ ਕੇ ਰੋਂਦੀ ਆ ਅਤੇ ਉਹਨੂੰ ਦੱਸਦੀ ਆ ਕਿ ਗੌਰਵ ਲੇਟ ਨਾਈਟ ਆਏ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਉਹਨਾਂ ਨੇ ਮੈਨੂੰ ਧੱਕਾ ਦਿੱਤਾ, ਮੇਰਾ ਜਿਹੜਾ ਫੇਸ ਆ ਉਹ ਕੰਧ ਦੇ ਨਾਲ ਵੱਜਿਆ। ਅਤੇ ਉਹ ਹੁਣ ਉਹਦੀ ਹਾਲਤ ਕਾਫੀ ਮਤਲਬ ਹੈ ਨਾ, ਇੱਕ ਤਾਂ ਉਹ ਟੈਨਸ਼ਨ 'ਚ ਹੁੰਦੀ ਆ, ਰੋ ਕੇ ਹਟੀ ਹੁੰਦੀ ਆ, ਇੱਕ ਸੱਟ ਵੱਜੀ ਹੁੰਦੀ ਆ। ਚਲੋ ਪ੍ਰੀਤੀ ਨਿਧੀ ਨੂੰ ਡਾਕਟਰ ਦੇ ਲੈ ਕੇ ਜਾਂਦੀ ਆ, ਉਹਦੀ ਕੇਅਰ ਕਰਦੀ ਆ, ਦੋ ਤਿੰਨ ਦਿਨ ਉਹਦੀ ਕੇਅਰ ਕਰਦੀ ਆ ਅਤੇ ਨਿਧੀ ਸਹੀ ਹੋ ਜਾਂਦੀ ਆ। ਅਤੇ ਉਹ ਦੋ ਤਿੰਨ ਦਿਨ ਗੌਰਵ ਘਰ ਨਹੀਂ ਆਉਂਦਾ। ਅਤੇ ਪ੍ਰੀਤੀ ਆ ਜਿਹੜੀ ਉਹ ਨਿਧੀ ਨੂੰ ਕਹਿੰਦੀ ਆ ਕਿ ਚਲੋ ਜੋ ਵੀ ਆ, ਤੇਰੀ ਕੋਈ ਗਲਤੀ ਨਹੀਂ ਇਹਦੇ 'ਚ, ਤੇਰੇ ਨਾਲ ਗੌਰਵ ਨੇ ਵਿਆਹ ਕਰਾਇਆ, ਉਹ ਤਾਂ ਤੂੰ ਵੀ ਤਾਂ ਕਰਾਇਆ ਨਾ ਜੇ ਗੌਰਵ ਨੇ ਤੇਰੇ ਨਾਲ ਵਿਆਹ ਕਰਾਇਆ। ਤੂੰ ਇਸੇ ਤਰ੍ਹਾਂ ਗੌਰਵ ਦੀ ਕੁੱਟਮਾਰ ਖਾਵੇਂਗੀ ਤਾਂ ਤੂੰ ਇੱਕ ਨਾ ਇੱਕ ਦਿਨ ਆਪਣੇ ਆਪ ਨੂੰ ਖਤਮ ਕਰ ਲੇਂਗੀ। ਜੇ ਕੋਈ ਸਾਡੇ ਨਾਲ ਧੋਖਾ ਕਰਦਾ, ਜੇ ਕੋਈ ਸਾਨੂੰ ਛੱਡਦਾ ਤਾਂ ਉਹਨੂੰ ਜਿਉਂ ਕੇ ਦਿਖਾਓ। ਮੈਂ ਵੀ ਨੀਰਸ ਹੋ ਗਈ ਸੀ ਆਪਣੀ ਜ਼ਿੰਦਗੀ ਤੋਂ, ਪਰ ਮੈਂ ਆਪਣੀ ਮਿਹਨਤ ਕੀਤੀ ਆ ਅਤੇ ਅੱਜ ਮੈਂ ਆਤਮ ਸਨਮਾਨ ਭਰੀ ਜ਼ਿੰਦਗੀ ਜਿਉਣੀ ਆ। ਠੀਕ ਆ, ਮੇਰਾ ਕੋਈ ਸਾਥ ਦੇਣ ਵਾਲਾ ਹੈ ਨਹੀਂ ਸੀ, ਪਰ ਤੇਰਾ ਮੈਂ ਸਾਥ ਦੇਵਾਂਗੀ। ਇਹ ਬੰਦੇ ਹੁੰਦੇ ਆ, ਸਾਰੇ ਬੰਦੇ ਨਹੀਂ ਪਰ ਬੰਦੇ ਆ ਜਿਹੜੇ, ਕਈ ਬੰਦੇ ਇੰਨੇ ਕੁ ਮਤਲਬ ਕਮਜ਼ੋਰ ਹੁੰਦੇ ਨੇ ਕਿ ਉਹਨਾਂ ਦਾ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਰਹਿੰਦਾ, ਕਿ ਕੋਈ ਵੀ ਬਾਹਰ ਉਹਨਾਂ ਨੇ ਸੋਹਣੀ ਔਰਤ ਵੇਖੀ ਅਤੇ ਉਹਦੇ ਵੱਲ ਖਿੱਚੇ ਜਾਂਦੇ ਆ। ਅਤੇ ਗੌਰਵ ਇੱਕ ਇਹੋ ਜਿਹਾ ਹੀ ਇਨਸਾਨ ਆ। ਜਿੰਨਾ ਛੇਤੀ ਤੂੰ ਇਹ ਗੱਲ ਮੰਨ ਲੇਂਗੀ, ਤੂੰ ਆਪਣੇ ਆਪ ਦੇ ਵਿੱਚ ਆਤਮ ਵਿਸ਼ਵਾਸ ਭਰ ਅਤੇ ਆਪਣੀ ਕਮਾਈ ਕਰ। ਉਹ ਕਹਿੰਦੀ ਆ ਕਿ ਤੂੰ ਕਿੰਨੀ ਪੜ੍ਹੀ ਆ? ਤਾਂ ਨਿਧੀ ਕਹਿੰਦੀ ਆ ਕਿ ਮੈਂ ਐਮ ਏ ਕੀਤੀ ਹੋਈ ਆ। ਉਹ ਕਹਿੰਦੀ ਠੀਕ ਆ, ਤੂੰ ਮੇਰੇ ਨਾਲ ਟਿਊਸ਼ਨ ਬੱਚਿਆਂ ਨੂੰ ਪੜ੍ਹਾਇਆ ਕਰ, ਤਜਰਬਾ ਹੋ ਜੂ ਤੇਰਾ ਅਤੇ ਨਾਲ ਨਾਲ ਤੂੰ ਬੀ ਐਡ ਕਰ ਲਾ। ਉਹਨੂੰ ਵੀ ਉਹ ਬੀ ਐਡ ਕਰਨ ਲਾ ਦਿੰਦੀ ਆ, ਉਹਦੀ ਮਦਦ ਕਰਦੀ ਆ ਅਤੇ ਦੋਨੋਂ ਜਣੀਆਂ ਰਲ ਕੇ ਇੰਸਟੀਚਿਊਟ ਦੇ ਵਿੱਚ ਕੰਮ ਕਰਦੀਆਂ। ਅਤੇ ਗੌਰਵ ਆ ਜਿਹੜਾ ਉਹਦਾ ਉਹੀ ਹਾਲ ਹੁੰਦਾ, ਨੌਕਰੀ ਉਹਦੀ ਛੁੱਟ ਜਾਂਦੀ ਆ, ਕਿਉਂਕਿ ਜਦੋਂ ਡਰਿੰਕ ਕਰਦਾ, ਕੁੜੀਆਂ ਨੂੰ ਲੈ ਕੇ ਤੁਰਿਆ ਫਿਰਨਾ, ਪੈਸਾ ਖੁੱਲ੍ਹਾ ਖਰਚ ਕਰਨਾ ਅਤੇ ਅਯਾਸ਼ ਟਾਈਪ ਦਾ ਬੰਦਾ ਉਹ ਬਣ ਜਾਂਦਾ। ਅਤੇ ਉਹ ਦੋਨੋਂ ਜਣੀਆਂ ਫਿਰ ਰਲ ਕੇ ਕੰਮ ਕਰਦੀਆਂ ਨੇ।
ਗੌਰਵ ਆਉਂਦਾ ਘਰ, ਡਰਿੰਕ ਕੀਤੀ ਹੁੰਦੀ ਆ। ਠੀਕ ਆ, ਨਿਧੀ ਉਹਨੂੰ ਰੋਟੀ ਪਾਣੀ ਦਿੰਦੀ ਆ, ਪਰ ਉਹ ਰਿਸਪੈਕਟ ਉਹਦੇ ਦਿਲ 'ਚ ਗੌਰਵ ਪ੍ਰਤੀ ਨਹੀਂ ਰਹਿੰਦੀ। ਤੇ ਹੁਣ ਪਰੀ ਆ ਜਿਹੜੀ, ਉਹ ਵੀ ਕਾਫੀ ਵੱਡੀ ਹੋ ਗਈ ਹੁੰਦੀ ਆ ਤੇ ਨਿਧੀ ਆ ਜਿਹੜੀ, ਉਹ ਪ੍ਰੀਤੀ ਦਾ ਬਹੁਤ ਧੰਨਵਾਦ ਕਰਦੀ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਮੈਨੂੰ ਸਹਾਰਾ ਦਿੱਤਾ, ਵੀ ਮੈਂ ਤਾਂ ਹਨਾ ਦੇਖੋ ਤੁਹਾਡੇ ਨਾਲ ਕਿਹੋ ਜਿਹਾ ਬਿਹੇਵ ਕੀਤਾ। ਤਾਂ ਪ੍ਰੀਤੀ ਕਹਿੰਦੀ ਕਿ ਮੈਨੂੰ ਵਿਚਾਰੀਆਂ ਬਣੀਆਂ ਕੁੜੀਆਂ ਵਧੀਆ ਨਹੀਂ ਲੱਗਦੀਆਂ, ਕਿਉਂਕਿ ਮੈਂ ਵੀ ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਲੰਘ ਚੁੱਕੀ ਹਾਂ। ਫਿਰ ਉਹ ਦੋਨੋਂ ਜਣੀਆਂ ਰਲ ਕੇ ਕੰਮ ਕਰਦੀਆਂ ਤੇ ਗੌਰਵ ਨੂੰ ਉਹ ਸੋਚਦੀਆਂ ਵੀ ਹੁਣ ਇਹਨੂੰ ਸੁਧਾਰੀਏ ਆਪਾਂ। ਤੇ ਚਲੋ ਜਦੋਂ ਗੌਰਵ ਆਉਂਦਾ ਤੇ ਉਹ ਦੋਨੋਂ ਜਣੀਆਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀਆਂ, ਪਰ ਗੌਰਵ ਉਹਨਾਂ ਦੀ ਗੱਲ ਨਹੀਂ ਸੁਣਦਾ। ਤੇ ਇੱਕ ਦਿਨ ਗੌਰਵ ਆ ਜਿਹੜਾ, ਉਹ ਕਿਸੇ ਕੁੜੀ ਦੇ ਨਾਲ ਕਿਤੇ ਘੁੰਮਣ ਗਿਆ ਹੁੰਦਾ ਹਨਾ, ਤੇ ਉਹ ਕੁੜੀ ਆ ਨਾ ਜਿਹੜੀ, ਉਹ ਕੋਈ ਬਲੈਕਮੇਲਰ ਹੁੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਮੈਨੂੰ ਪੈਸੇ ਦੇ। ਤੇ ਉਹ ਕਹਿੰਦਾ ਵੀ ਮੇਰੇ ਕੋਲੇ ਪੈਸੇ ਤਾਂ ਹੈ ਨਹੀਂ, ਵੀ ਹੁਣ ਤੱਕ ਮੈਂ ਤੇਰੇ ਤੇ ਇੰਨੇ ਪੈਸੇ ਲੁਟਾ ਚੁੱਕਿਆ। ਤਾਂ ਉਹ ਕੁੜੀ ਆ ਜਿਹੜੀ, ਉਹ ਪੁਲਿਸ ਨੂੰ ਫੋਨ ਕਰਦੀ ਆ ਤੇ ਉਹਨੂੰ ਉਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਨੌਕਰੀ ਦਾ ਝਾਂਸਾ ਦੇ ਕੇ ਲੈ ਕੇ ਆਇਆ ਤੇ ਇਹਨੇ ਮੇਰੇ ਨਾਲ ਰੇਪ ਕੀਤਾ, ਰੇਪ ਕੇਸ ਕਰ ਦਿੰਦੀ ਆ। ਸੁਰਖੀਆਂ ਦੇ ਵਿੱਚ ਇਹ ਨਿਊਜ਼ ਆ ਜਾਂਦੀ ਆ ਸ਼ਹਿਰ ਦੇ ਵਿੱਚ। ਤੇ ਜਦੋਂ ਪ੍ਰੀਤੀ ਤੇ ਨਿਧੀ ਫੋਨ ਤੇ ਹਨਾ ਇਹ ਨਿਊਜ਼ ਵੇਖਦੀਆਂ ਤੇ ਉਹਨਾਂ ਦੇ ਮਤਲਬ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਆਪਦਾ ਪਤੀ ਜਿੰਨਾ ਵੀ ਮਾੜਾ ਹੋਵੇ, ਆਪਣਾ ਕੋਈ ਵੀ ਪਰਿਵਾਰਕ ਮੈਂਬਰ, ਪਰ ਜਦੋਂ ਕੋਈ ਇੱਦਾਂ ਦੀ ਗੱਲ ਸੁਣਦੇ ਆ। ਤੇ ਚਲੋ ਪ੍ਰੀਤੀ ਤੇ ਨਿਧੀ ਦੋਨੋਂ ਜਾਂਦੀਆਂ, ਥਾਣੇ ਜਾਂਦੀਆਂ ਤੇ ਉਹ ਹਨਾ ਉੱਥੇ ਗ੍ਰਿਫਤਾਰ ਕੀਤਾ ਹੁੰਦਾ ਪੁਲਿਸ ਨੇ ਉਹਨੂੰ, ਤੇ ਉਹ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਤੇ ਫਿਰ ਪ੍ਰੀਤੀ ਆ ਜਿਹੜੀ, ਉਹ ਗੌਰਵ ਨੂੰ ਸਾਰੀ ਗੱਲ ਪੁੱਛਦੀ ਆ ਕਿ ਕੀ ਹੋਈ, ਤੇ ਗੌਰਵ ਦੱਸਦਾ ਉਹਨੂੰ ਕਿ ਇਹਦੇ ਨਾਲ ਮੇਰੀ ਫਰੈਂਡਸ਼ਿਪ ਸੀ, ਮੇਰੇ ਨਾਲ ਜਾਂਦੀ ਆਉਂਦੀ ਸੀ, ਵੀ ਮੇਰੇ ਤੋਂ ਪੈਸੇ ਮੰਗਦੀ ਸੀ, ਹੁਣ ਤੱਕ ਮੈਂ ਪੈਸੇ ਦਿੱਤੇ, ਵੀ ਹੁਣ ਹੈ ਨਹੀਂ ਸੀ ਤਾਂ ਇਹਨੇ ਰੇਪ ਕੇਸ ਕਰਤਾ। ਫਿਰ ਪ੍ਰੀਤੀ ਨਾ ਸਾਰੇ ਜਿਹੜੇ ਸਬੂਤ ਇਕੱਠੇ ਕਰਦੀ ਆ, ਉਹ ਪੁਲਿਸ ਵਾਲਿਆਂ ਨੂੰ ਸਾਰਾ ਮਾਮਲਾ ਸਮਝਾਉਂਦੀ ਆ। ਉਹ ਦੱਸਦੀ ਆ ਕਿ ਮੇਰੇ ਘਰ ਵਾਲਾ ਕਰੈਕਟਰਲੈਸ ਬੰਦਾ ਹੈ, ਪਰ ਇੰਨਾ ਮੈਨੂੰ ਵਿਸ਼ਵਾਸ ਆ ਵੀ ਇਹਨੇ ਇੱਦਾਂ ਨਹੀਂ ਕੀਤਾ, ਬਲੈਕਮੇਲ ਨਹੀਂ ਕੀਤਾ। ਠੀਕ ਹੈ, ਇਹਦੇ ਸੰਬੰਧ ਰਹੇ ਆ, ਪਰ ਮਰਜ਼ੀ ਨਾਲ ਰਹੇ ਆ ਹਨਾ, ਜਿਹੜੀਆਂ ਕੁੜੀਆਂ ਨਾਲ ਸੰਬੰਧ ਰਹੇ ਆ ਉਹ ਇਹਦੀ ਸਹਿਮਤੀ ਨਾਲ ਇਹਦੇ ਨਾਲ ਸੰਬੰਧ ਸੀਗੇ। ਚਲੋ ਉਹ ਕਹਿੰਦੇ ਵੀ ਜਿਹੜਾ ਕਾਨੂੰਨ ਆ ਉਹ ਗੱਲਾਂ ਨੂੰ ਨਹੀਂ ਮੰਨਦਾ, ਸਬੂਤਾਂ ਨੂੰ ਮੰਗਦਾ ਮੰਨਦਾ। ਤੇ ਪ੍ਰੀਤੀ ਫਿਰ ਇੱਕ ਇੱਕ ਕਰਕੇ ਸਾਰੇ ਸਬੂਤ ਇਕੱਠੇ ਕਰਦੀ ਆ, ਗੌਰਵ ਦੇ ਫੋਨ ਤੋਂ ਕਾਲ ਡਿਟੇਲ ਇਕੱਠੀਆਂ ਕਰਕੇ, ਸਬੂਤ ਇਕੱਠੇ ਕਰਕੇ ਉਹ ਕੋਰਟ ਦੇ ਵਿੱਚ ਹਨਾ ਜਦੋਂ ਗੌਰਵ ਨੂੰ ਪੇਸ਼ ਕੀਤਾ ਜਾਂਦਾ ਤੇ ਉਹ ਸਾਰੇ ਸਬੂਤ ਆ ਜਿਹੜੇ ਪ੍ਰੀਤੀ ਵਕੀਲ ਨੂੰ ਦਿੰਦੀ ਆ, ਵਧੀਆ ਵਕੀਲ ਹਾਇਰ ਕਰਦੀ ਆ, ਤੇ ਕੋਰਟ ਆ ਜਿਹੜੀ ਉਹ ਸਬੂਤਾਂ ਦੇ ਆਧਾਰ ਤੇ ਉਹਨੂੰ ਬਰੀ ਕਰ ਦਿੰਦੀ ਆ। ਉਹ ਕੇਸ ਆ ਜਿਹੜਾ ਉਹ ਰਫਾ ਦਫਾ ਹੋਣਾ ਹੀ ਸੀ, ਕਿਉਂਕਿ ਉਹ ਗਲਤ ਸੀਗਾ, ਸਗੋਂ ਉਹ ਕੁੜੀ ਤੇ ਉਲਟਾ ਕੇਸ ਪੈ ਜਾਂਦਾ ਕਿ ਉਹਦੇ ਨਾਲ ਧੋਖਾਧੜੀ ਕੀਤੀ ਆ। ਤੇ ਜਦੋਂ ਗੌਰਵ ਨੂੰ ਜੇਲ੍ਹ ਦੇ ਵਿੱਚੋਂ ਲੈ ਕੇ ਜਾਂਦੀਆਂ ਪ੍ਰੀਤੀ ਤੇ ਨਿਧੀ, ਫਿਰ ਗੌਰਵ ਨੂੰ ਅਹਿਸਾਸ ਹੁੰਦਾ ਵੀ ਮੈਂ ਪਹਿਲਾਂ ਪ੍ਰੀਤੀ ਦੀ ਜ਼ਿੰਦਗੀ ਖਰਾਬ ਕੀਤੀ, ਨਿਧੀ ਦੀ ਕੀਤੀ, ਉਸ ਤੋਂ ਬਾਅਦ ਵੀ ਮੈਂ ਹਨਾ ਮਤਲਬ ਕਿੰਨਾ ਕੁਛ ਕੀਤਾ। ਉਹਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ।
ਤੇ ਸਾਰੇ ਰਾਹ ਉਹ ਚੁੱਪ ਰਹਿੰਦਾ, ਪਰ ਘਰ ਜਾ ਕੇ ਜਦੋਂ ਉਹ ਜਾ ਕੇ ਉਤਰਦੇ ਆ ਤੇ ਪ੍ਰੀਤੀ ਤੇ ਨਿਧੀ ਚੁੱਪਚਾਪ ਅੱਗੇ ਤੁਰ ਪੈਂਦੀਆਂ ਤੇ ਗੌਰਵ ਉਹਨਾਂ ਦੇ ਪਿੱਛੇ ਜਾਂਦਾ। ਤੇ ਜਦੋਂ ਉਹ ਘਰ ਦੇ ਵਿੱਚ ਜਾਂਦੇ ਆ ਤੇ ਉਹ ਦੋਨਾਂ ਨੂੰ ਬੁਲਾ ਕੇ ਦੋਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੇ ਪ੍ਰੀਤੀ ਉਹਨੂੰ ਕਹਿੰਦੀ ਆ ਕਿ ਮੈਂ ਤਾਂ ਤੈਨੂੰ ਬਹੁਤ ਟਾਈਮ ਦਾ ਪਹਿਲਾਂ ਦਾ ਮਾਫ ਕਰ ਚੁੱਕੀ ਆ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਕਦੇ ਨਹੀਂ ਸੀ। ਤੂੰ ਇੰਨਾ ਸਿਆਣਾ ਤੇ ਸਮਝਦਾਰ ਪਤੀ ਸੀ, ਮੇਰਾ ਇੰਨਾ ਖਿਆਲ ਰੱਖਦਾ ਸੀ, ਵੀ ਤੈਨੂੰ ਕੀ ਹੋਇਆ ਸੀ? ਤੇ ਉਹ ਨਿਧੀ ਨੂੰ ਵੀ ਕਹਿੰਦੀ ਹੈ ਕਿ ਠੀਕ ਹੈ ਨਿਧੀ, ਤੂੰ ਵਿਸ਼ਵਾਸ ਕੀਤਾ ਗੌਰਵ ਤੇ, ਪਰ ਜਦੋਂ ਤੈਨੂੰ ਇਹ ਗੱਲ ਪਤਾ ਲੱਗ ਗਈ ਸੀ ਨਾ ਕਿ ਇਹ ਵਿਆਹਿਆ ਤਾਂ ਤੈਨੂੰ ਉਦੋਂ ਹੀ ਪਿੱਛੇ ਹਟ ਜਾਣਾ ਚਾਹੀਦਾ ਸੀ, ਵੀ ਤੂੰ ਆਪਣੀ ਜ਼ਿੰਦਗੀ ਖਰਾਬ ਕੀਤੀ, ਮੇਰੀ ਤਾਂ ਇੱਕ ਬੇਟੀ ਹੈਗੀ ਆ। ਪਰ ਗੌਰਵ ਉਹਨਾਂ ਨੂੰ ਦੋਨਾਂ ਨੂੰ ਕਹਿੰਦਾ ਕਿ ਮੈਂ ਹੈ ਨਾ ਮੇਰੀ ਨੌਕਰੀ ਜਿਹੜੀ ਹੋਈ ਆ ਮੈਂ ਉਹਨੂੰ ਵਾਪਸ ਲਵਾਂਗਾ, ਦੁਬਾਰਾ ਮੈਂ ਆਪਣੀ ਨੌਕਰੀ ਕਰੂੰ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਅੱਜ ਤੋਂ ਬਾਅਦ ਮੈਂ ਬਾਹਰ ਕਿਸੇ ਵੀ ਔਰਤ ਵੱਲ ਮਾੜੀ ਨਿਗਾਹ ਨਾਲ ਨਹੀਂ ਵੇਖੂੰਗਾ। ਮੈਨੂੰ ਇੱਕ ਮੌਕਾ ਚਾਹੀਦਾ, ਮੈਨੂੰ ਸੁਧਰਨ ਦਾ ਇੱਕ ਮੌਕਾ ਚਾਹੀਦਾ। ਤੇ ਚਲੋ ਪ੍ਰੀਤੀ ਉਹਨੂੰ ਕਹਿੰਦੀ ਆ ਕਿ ਠੀਕ ਆ। ਤੇ ਦੋ ਮਹੀਨਿਆਂ ਦੇ ਵਿੱਚ ਗੌਰਵ ਮਿਹਨਤ ਕਰਦਾ, ਦੁਬਾਰਾ ਜੋਬ ਜਿਹੜੀ ਐਬਸੈਂਟ ਹੋਣ ਦੇ ਕਰਕੇ ਉਹਦੀ ਜੋਬ ਨੌਕਰੀ ਹੈ ਜਿਹੜੀ ਉਹਨੂੰ ਮਤਲਬ ਟਰਮੀਨੇਟ ਨਹੀਂ ਕੀਤਾ ਹੁੰਦਾ, ਸਸਪੈਂਡ ਕੀਤਾ ਹੁੰਦਾ, ਤੇ ਉਹ ਨੌਕਰੀ ਹੈ ਜਿਹੜੀ ਉਹ ਬਹਾਲ ਕਰਵਾਉਂਦਾ। ਤੇ ਫਿਰ ਉਹ ਗੌਰਵ ਤੇ ਨਿਧੀ ਨੂੰ ਕਹਿੰਦੀ ਆ ਕਿ ਤੁਹਾਨੂੰ ਬੇਬੀ ਪਲਾਨ ਕਰਨਾ ਚਾਹੀਦਾ ਕਿਉਂਕਿ ਆਪਣੀ ਸਿਰਫ ਇੱਕ ਬੇਟੀ ਆ। ਤੇ ਉਹ ਇਹ ਵੀ ਕਹਿ ਦਿੰਦੀ ਆ ਕਿ ਨਿਧੀ ਨੂੰ ਨਾਲ ਹੀ ਰੱਖਣਾ, ਵੀ ਮੇਰੇ ਲਈ ਇਹ ਔਖੀ ਗੱਲ ਸੀ ਪਰ ਹੁਣ ਮੈਂ ਇਸ ਦਰਦ ਚੋਂ ਲੰਘ ਚੁੱਕੀ ਹਾਂ। ਤੇ ਗੌਰਵ ਆਪਣੇ ਆਪ ਨੂੰ ਪੂਰੀ ਤਰ੍ਹਾਂ ਬਦਲ ਲੈਂਦਾ ਤੇ ਪ੍ਰੀਤੀ ਵੀ ਮਤਲਬ ਇਸ ਗੱਲ ਦੀ ਜੈਲਸੀ ਨਹੀਂ ਕਰਦੀ, ਉਹ ਨਿਧੀ ਨੂੰ ਅਪਣਾ ਲੈਂਦੀ ਆ। ਨਿਧੀ ਤੇ ਪ੍ਰੀਤੀ ਦੋਨੋਂ ਸਕੀਆਂ ਭੈਣਾਂ ਵਾਂਗ ਇੱਕ ਪਤੀ ਦੀਆਂ ਪਤਨੀਆਂ ਬਣ ਕੇ ਰਹਿੰਦੀਆਂ ਨੇ। ਔਰਤ ਲਈ ਆਪਣੇ ਪਤੀ ਨੂੰ ਵੰਡਣਾ ਬਹੁਤ ਔਖਾ ਹੁੰਦਾ, ਪਰ ਕਈ ਵਾਰ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਸਾਨੂੰ ਸਮਝੌਤਾ ਕਰਨਾ ਪੈਂਦਾ ਤੇ ਸਮਝੌਤੇ ਕਰਕੇ ਹੀ ਉਹ ਅੱਜ ਇੱਕ ਖੁਸ਼ੀ ਭਰੀ ਜ਼ਿੰਦਗੀ ਜੀ ਰਹੇ ਆ, ਕਿਉਂਕਿ ਪ੍ਰੀਤੀ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਉਹ ਕਾਨੂੰਨਣ ਉਹਦੀ ਪਤਨੀ ਆ, ਹੁਣ ਜੇ ਮੈਂ ਲੜੂੰਗੀ ਝਗੜੂੰਗੀ ਪਰਿਵਾਰ ਦਾ ਮਾਹੌਲ ਵੀ ਖਰਾਬ ਹੋਊਗਾ, ਵੈਸੇ ਵੀ ਕਿਸੇ ਤੇ ਆਪਾਂ ਲਗਾਮ ਕਿੰਨਾ ਕੁ ਟਾਈਮ ਕੱਸ ਸਕਦੇ ਹਾਂ। ਠੀਕ ਹੈ, ਇੰਨਾ ਕੁਝ ਹੋਣ ਦੇ ਬਾਵਜੂਦ ਜੇ ਗੌਰਵ ਨੇ ਆਪਣੇ ਆਪ ਨੂੰ ਸੁਧਾਰਨ ਦਾ ਮੌਕਾ ਲਿਆ ਤੇ ਉਹਨੇ ਸੁਧਾਰਿਆ ਤੇ ਪ੍ਰੀਤੀ ਦਾ ਦਿਲ ਮਤਲਬ ਇੰਨਾ ਵੱਡਾ ਹੋ ਜਾਂਦਾ ਵੀ ਉਹ ਨਿਧੀ ਨੂੰ ਵੀ ਅਪਣਾ ਲੈਂਦੀ ਆ। ਤੇ ਇੱਕ ਸਾਲ ਬਾਅਦ ਨਿਧੀ ਦੀ ਕੁੱਖੋਂ ਇੱਕ ਬਹੁਤ ਪਿਆਰੇ ਬੇਟੇ ਦਾ ਜਨਮ ਹੁੰਦਾ। ਦੋਨਾਂ ਦੇ ਇੱਕ ਇੱਕ ਬੱਚਾ ਹੁੰਦਾ ਤੇ ਦੋਨੋਂ ਇੰਸਟੀਚਿਊਟ 'ਚ ਕੰਮ ਕਰਦੀਆਂ ਇਕੱਠੀਆਂ, ਦੋਨੋਂ ਭੈਣਾਂ ਵਾਂਗੂ ਰਲ ਕੇ ਰਹਿੰਦੀਆਂ। ਤੇ ਗੌਰਵ ਆ ਜਿਹੜਾ ਉਹ ਵੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੁਧਾਰ ਲੈਂਦਾ। ਦੇਖੋ, ਜ਼ਿੰਦਗੀ ਦੇ ਵਿੱਚ ਹੈ ਨਾ ਇਨਸਾਨ ਕੋਈ ਵੀ ਇਹ ਨਹੀਂ ਚਾਹੁੰਦਾ ਹੁੰਦਾ, ਕੋਈ ਵੀ ਇਨਸਾਨ ਨਹੀਂ ਇਹ ਚਾਹੁੰਦਾ ਹੁੰਦਾ ਕਿ ਸਮਾਜ ਦੇ ਵਿੱਚ ਮੇਰੀ ਬਦਨਾਮੀ ਹੋਵੇ ਜਾਂ ਮੈਂ ਮਾੜਾ ਕੰਮ ਕਰਾਂ। ਪਰ ਕਈ ਵਾਰ ਪੜ੍ਹੇ ਲਿਖੇ ਲੋਕਾਂ ਤੋਂ ਹੈ ਨਾ ਮਤਲਬ ਇੱਦਾਂ ਦੀਆਂ ਗਲਤੀਆਂ ਹੋ ਜਾਂਦੀਆਂ। ਗਲਤੀ ਹੋਣਾ ਤੇ ਗਲਤੀ ਸੁਧਾਰਨਾ ਇਨਸਾਨੀ ਫਿਤਰਤ ਹੋਣੀ ਚਾਹੀਦੀ ਹੈ। ਜੇ ਗਲਤੀ ਹੋ ਗਈ ਤਾਂ ਉਹਨੂੰ ਸੁਧਾਰੋ, ਨਾ ਕਿ ਉਹਨੂੰ ਹੋਰ ਵਧਾਓ। ਜਦੋਂ ਅਸੀਂ ਆਪਣੀ ਗਲਤੀ ਨੂੰ ਸੁਧਾਰਦੇ ਨਹੀਂ ਤਾਂ ਉਹ ਇੱਕ ਗੁਨਾਹ ਬਣ ਜਾਂਦਾ।
ਗੌਰਵ ਨੂੰ ਬਹੁਤ ਠੋਕਰਾਂ ਖਾ ਕੇ, ਬਹੁਤ ਧੋਖੇ ਦੇ ਕੇ ਉਹਨੂੰ ਸਮਝ ਆਈ। ਜੇ ਉਹਨੇ ਧੋਖਾ ਦਿੱਤਾ ਆਪਣੀ ਪਤਨੀ ਨੂੰ, ਫਿਰ ਨਿਧੀ ਨੂੰ, ਤਾਂ ਉਹਨੂੰ ਵੀ ਧੋਖਾ ਮਿਲਿਆ। ਇਸ ਕਰਕੇ ਕਦੇ ਵੀ ਬਾਹਰਲੇ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਨਾ ਕਰੋ। ਜੋ ਰਿਸ਼ਤੇ ਤੁਹਾਡੇ ਕੋਲ ਹੈਗੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖੋ, ਤਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਸਵਰਗ ਬਣ ਜਾਊਗੀ। ਟਾਈਮ ਹੁੰਦਾ ਹਰ ਇੱਕ ਚੀਜ਼ ਦਾ। ਪਹਿਲਾਂ ਬਚਪਨ ਹੁੰਦਾ, ਫਿਰ ਜਵਾਨੀ ਹੁੰਦੀ ਆ, ਫਿਰ ਇੱਕ ਵਿਆਹ ਹੋ ਜਾਂਦਾ ਅਤੇ ਅਸੀਂ ਜ਼ਿੰਮੇਵਾਰੀਆਂ ਸੰਭਾਲਣੀਆਂ ਹੁੰਦੀਆਂ। ਇਹਨਾਂ ਜ਼ਿੰਮੇਵਾਰੀਆਂ ਦੇ ਚੱਲਦੇ ਸਾਡੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ, ਕਦੇ ਆਰਥਿਕ ਪੱਖੋਂ, ਕਦੇ ਕਿਸੇ ਮੈਂਟਲੀ ਸਾਨੂੰ ਇਸ ਤਰ੍ਹਾਂ ਦੀ ਸਿਚੁਏਸ਼ਨ ਚੋਂ ਗੁਜ਼ਰਨਾ ਪੈਂਦਾ। ਇਹ ਸਾਰਿਆਂ ਦੇ ਘਰ ਦੇ ਵਿੱਚ ਹੁੰਦਾ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਬੰਦਾ ਬਾਹਰ ਜਾ ਕੇ ਆਪਣੀ ਥਕਾਵਟ ਲਾਹਵੇ ਜਾਂ ਬਾਹਰ ਸੰਬੰਧ ਬਣਾਵੇ ਅਤੇ ਔਰਤ ਘਰੇ ਖਪਦੀ ਰਹੇ। ਜ਼ਿੰਦਗੀ ਦੇ ਵਿੱਚ ਚੱਲਦਿਆਂ ਤੁਹਾਨੂੰ ਬਹੁਤ ਇਸ ਤਰ੍ਹਾਂ ਦੇ ਮੋੜ ਆਉਣਗੇ ਜਿੱਥੇ ਤੁਸੀਂ ਬਿਲਕੁਲ ਟੁੱਟ ਜਾਓਗੇ, ਨਿਰਾਸ਼ ਹੋ ਜਾਓਗੇ, ਪਰ ਉੱਥੇ ਸਾਨੂੰ ਆਪਣਾ ਹੌਸਲਾ ਅਤੇ ਕੌਨਫੀਡੈਂਸ ਬਣਾ ਕੇ ਰੱਖਣ ਦੀ ਲੋੜ ਹੁੰਦੀ ਆ ਅਤੇ ਆਪਣੇ ਰਿਸ਼ਤਿਆਂ ਪ੍ਰਤੀ ਵਫਾਦਾਰ ਰਹਿਣ ਦੀ ਲੋੜ ਹੁੰਦੀ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।